ਪੰਜਾਬ ਦੇ ਵਿੱਚ ਸਾਰੇ ਦਾ ਸਾਰਾ ਜਿਹੜਾ ਤਾਮਝਾਮ ਹੈ ਆਪਦਾ, ਜਿਹੜੀ ਕੰਧ ਕੱਢੀ ਹੈ ਜਾਂ ਆਪਣਾ ਉਹ ਬਲੇਡ ਵਾਲੀ ਤਾਰ ਲਾਈ ਹੈ, ਉਹ ਸਾਰੀ ਦੀ ਸਾਰੀ ਪੰਜਾਬ ਦੀ ਧਰਤੀ ਤੇ ਆ ਕੇ ਲਾਈ ਹੈ। ਸੋ ਇਸ ਕਰਕੇ ਇਹਨੂੰ ਤਾਂ ਜੁਆਇੰਟ ਆਪਰੇਸ਼ਨ ਬਣਦਾ ਇਸ ਹਿਸਾਬ ਨਾਲ ਤਾਂ ਇਹ ਜੇ ਜੁਆਇੰਟ ਆਪਰੇਸ਼ਨ ਨਹੀਂ ਤਾਂ ਫਿਰ ਇਹਨਾਂ ਨੂੰ ਕਹਿਣ ਵੀ ਤੁਸੀਂ ਸਾਥੋਂ ਬਿਨਾਂ ਮਰਜ਼ੀ ਤੋਂ ਸਾਡੇ ਪੰਜਾਬ 'ਚ ਆ ਕੇ ਕਿਵੇਂ ਨਾਕੇਬੰਦੀ ਕਰ ਲਈ ਹੈ। ਇਸ ਅੰਦੋਲਨ ਨੂੰ ਫੇਲ ਕਰਨ ਦੀ ਖਾਤਰ ਜਾਂ ਹਰਿਆਣਾ ਦੀ ਸਪੋਰਟ ਕਰਨ ਦੀ ਖਾਤਰ ਹੈਗੀ ਹੈ। ਸੋ ਇਸ ਕਰਕੇ ਜੇ ਅਸੀਂ ਹੱਥਾਂ ਤੱਕ ਨਾ ਉਹਨਾਂ ਦਾ ਕੋਈ ਜਵਾਬ ਆਇਆ ਕੋਈ, ਅਸੀਂ ਕਹਾਂਗੇ ਵੀ ਸਰਕਾਰ ਇਹ ਜਿਹੜੀ ਪੰਜਾਬ ਤੇ ਹਰਿਆਣਾ ਸਰਕਾਰ ਦੋਨੇ ਰੋਕ ਰਹੀਆਂ ਨੇ। ਹਾਈ ਕੋਰਟ ਦੀ ਹਾਈ ਕੋਰਟ ਦੀ ਵੀ ਰੂਲਿੰਗ ਆ, ਇਹਨਾਂ ਨੂੰ ਹਦਾਇਤ ਡਾਇਰੈਕਸ਼ਨ ਆ ਗਈ ਵੀ ਤੁਸੀਂ ਆਹ ਜਿਹੜੀ ਹੈਗੀ ਆ ਨਾਕੇਬੰਦੀ ਕੀਤੀ ਹੈ, ਸੜਕਾਂ ਰੋਕੀਆਂ, ਲੱਖਾਂ ਲੋਕਾਂ ਨੂੰ ਤੁਸੀਂ ਹਫ਼ਤੇ ਤੋਂ ਪਰੇਸ਼ਾਨ ਕਰ ਰਹੇ ਹੋ, ਕੋਈ ਤੁਹਾਨੂੰ ਹੱਕ ਨਹੀਂ, ਇਹ ਤੁਸੀਂ ਖੋਲੋ। ਇਹ ਇਹਨਾਂ ਨੂੰ ਪ੍ਰੋਟੈਸਟ ਕਰਨ ਦਾ, ਜੇ ਤੁਸੀਂ ਕਹਿੰਦੇ ਆ ਵੀ ਇਹਨਾਂ ਕਰਕੇ ਇਹ ਅੰਦੋਲਨਕਾਰੀਆਂ ਕਰਕੇ ਲਾਈ ਆ, ਤੇ ਇਹਨਾਂ ਨੂੰ ਕੋਈ ਪ੍ਰੋਟੈਸਟ ਕਰਨ ਦਾ ਥਾਂ ਦਿਓ। ਇਹ
ਨੇ ਉਹ ਲਾਏ ਗਏ ਨੇ, ਨੌਜਵਾਨਾਂ ਦੇ ਵਿੱਚ ਰੋਸ ਸਕਦੇ, ਪੰਜਾਬ ਸਰਕਾਰ ਨਾਲ ਰਲੀ ਗਈ ਆ, ਪੰਜਾਬ ਦੇ ਅੰਦਰ ਆ ਕੇ ਬੈਰੀਕੇਟਿੰਗ ਕੀਤੀ ਗਈ ਆ, ਸਾਨੂੰ ਪੰਜਾਬ ਦੇ ਅੰਦਰ ਆ ਕੇ ਮਾਰ ਰਹੇ ਨੇ, ਉਹਦੇ ਬਾਰੇ ਕੀ ਫੈਸਲਾ ਤੁਹਾਡਾ?
ਬਿਲਕੁਲ ਜਿਹੜਾ ਇਹ ਘਰ ਦਾ ਮੁਖੀ ਕਹਿੰਦੇ ਹੋ ਤੁਸੀਂ, ਪੰਜਾਬ ਸਰਕਾਰ ਹੈ ਜਾਂ ਮੁੱਖ ਮੰਤਰੀ ਭਗਵੰਤ ਮਾਨ ਹੈ, ਤੁਹਾਡਾ ਇਸ਼ਾਰਾ ਉਹਦੇ ਵੱਲ ਹੀ ਹੈ। ਉਹਨਾਂ ਨੇ ਬਿਆਨ ਦਿੱਤੇ ਨੇ ਭਾਵੇਂ ਵੱਡੇ ਵੱਡੇ ਇਕੱਠਾਂ ਦੇ ਵਿੱਚ, ਮੀਡੀਆ 'ਚ ਵੀ ਬੋਲੇ ਨੇ ਵੀ ਸਾਡੀ ਕਿਸਾਨਾਂ ਨਾਲ ਹਮਦਰਦੀ ਹੈ, ਅਸੀਂ ਕਿਸਾਨਾਂ ਨੂੰ ਰੋਕਦੇ ਨਹੀਂ ਕੋਈ, ਜੇ ਉਹ ਦਿੱਲੀ ਜਾਣਾ ਚਾਹੁੰਦੇ ਆ। ਸਰਕਾਰ ਨੂੰ ਮੈਂ ਸਰਕਾਰ ਨੂੰ ਸੱਦ ਕੇ ਮੀਟਿੰਗ ਕਰਵਾਤੀ ਵੀ ਇਹਨਾਂ ਦੀਆਂ ਗੱਲਾਂ ਮੰਨੋ ਜਾਂ ਇਹਨਾਂ ਨੂੰ ਫਿਰ ਦਿੱਲੀ ਜਾਣ ਦਿਓ ਇਹਨਾਂ ਨੂੰ। ਤੇ ਪਰ ਹੁਣ ਉਹ ਤਾਂ ਕੱਲ੍ਹ ਕਲੀਅਰ ਗੱਲ ਹੋਈ ਆ, ਪਹਿਲਾਂ ਸਾਨੂੰ ਐ ਸੀ ਵੀ ਕਿਤੇ ਬਾਰਡਰ ਦੇ ਉੱਤੇ ਆ ਇਹ ਜਿਹੜੀ ਬੈਰੀਕੇਡਿੰਗ ਹੈ, ਇਹ ਜਿਹੜਾ ਪੁਲ ਹੈ ਘੱਗਰ ਦਾ ਵੀ ਸ਼ਾਇਦ ਇਹ ਹੱਦ ਹੈ ਪੰਜਾਬ ਤੇ ਹਰਿਆਣੇ ਦੀ, ਪਰ ਹੁਣ ਕਲੀਅਰ ਹੋਇਆ ਨਕਸ਼ੇ ਤੋਂ ਵੀ ਹੱਦ ਤਾਂ ਉਦੋਂ ਪਿੱਛੇ ਆ, ਪਰਾਂ ਹੈ, ਜਿੱਥੇ ਟੋਲ ਪਲਾਜ਼ਾ ਹੈਗਾ ਉਹ ਉਹਦੇ ਪਰਲੇ ਪਾਸੇ ਹੈ ਹਰਿਆਣੇ ਦੀ ਧਰਤੀ ਹੈ, ਟੋਲ ਪਲਾਜ਼ੇ ਦੇ ਉਰਲੇ ਪਾਸੇ ਪੰਜਾਬ ਦੀ ਧਰਤੀ ਹੈ। ਇਹ ਸੜਕ ਦਾ ਜੇ ਵੇਖਣਾ ਹੋਵੇ ਤੇ ਇਹਦਾ ਮਤਲਬ ਉਹਨਾਂ ਨੇ ਪੰਜਾਬ ਦੇ ਵਿੱਚ ਸਾਰੇ ਦਾ ਸਾਰਾ ਜਿਹੜਾ ਤਾਮਝਾਮ ਹੈ ਆਪਦਾ, ਜਿਹੜੀ ਕੰਧ ਕੱਢੀ ਹੈ ਜਾਂ ਆਪਣਾ ਉਹ ਬਲੇਡ ਵਾਲੀ ਤਾਰ ਲਾਈ ਹੈ, ਉਹ ਸਾਰੀ ਦੀ ਸਾਰੀ ਪੰਜਾਬ ਦੀ ਧਰਤੀ ਤੇ ਆ ਕੇ ਲਾਈ ਹੈ। ਸੋ ਇਸ ਕਰਕੇ ਇਹਨੂੰ ਤਾਂ ਜੁਆਇੰਟ ਆਪਰੇਸ਼ਨ ਬਣਦਾ ਇਸ ਹਿਸਾਬ ਨਾਲ ਤਾਂ ਇਹ ਅਸੀਂ ਇਹ ਸਵਾਲ ਉਠਾਇਆ, ਮੀਡੀਆ ਰਾਹੀਂ ਵੀ ਉਠਾਇਆ, ਆਪਦੇ ਸਾਧਨਾਂ ਰਾਹੀਂ ਵੀ ਸਰਕਾਰ ਤੱਕ ਪਹੁੰਚਾਇਆ ਵੀ ਉਹ ਜਾਂ ਤਾਂ ਕਹਿਣ ਵੀ ਹਾਂ ਜੁਆਇੰਟ ਆਪਰੇਸ਼ਨ ਹੈ, ਜੇ ਜੁਆਇੰਟ ਆਪਰੇਸ਼ਨ ਨਹੀਂ ਤਾਂ ਫਿਰ ਇਹਨਾਂ ਨੂੰ ਕਹਿਣ ਵੀ ਤੁਸੀਂ ਸਾਥੋਂ ਬਿਨਾਂ ਮਰਜ਼ੀ ਤੋਂ ਸਾਡੇ ਪੰਜਾਬ 'ਚ ਆ ਕੇ ਕਿਵੇਂ ਨਾਕੇਬੰਦੀ ਕਰ ਲਈ ਹੈ।
ਜਵਾਬ ਕੀ ਆਇਆ ਤੁਹਾਨੂੰ ਫਿਰ ਉਹਨਾਂ ਦਾ?
ਅਜੇ ਤੱਕ ਕੋਈ ਜਵਾਬ ਨਹੀਂ ਆਇਆ। ਉਹ ਅਸੀਂ ਉਹਨਾਂ ਤੱਕ ਗੱਲ ਪਹੁੰਚਾਤੀ ਵੀ ਅਸੀਂ ਜੇ ਅੱਜ ਤੱਕ ਨਹੀਂ ਜਵਾਬ ਆਉਂਦਾ ਸ਼ਾਮ ਤੱਕ, ਫਿਰ ਅਸੀਂ ਮੰਨਾਂਗੇ, ਕਹਾਂਗੇ ਅਸੀਂ ਐਲਾਨੀਆਂ ਤੌਰ ਤੇ ਵੀ ਇਹ ਅੱਖੀ ਘੱਟਾ ਪਾ ਰਹੀ ਹੈ ਪੰਜਾਬ ਸਰਕਾਰ, ਵੀ ਅਸੀਂ ਰੋਕਦੇ ਨਹੀਂ। ਅਸਲ ਵਿੱਚ ਇਹਨਾਂ ਨੇ ਜਿਹੜਾ ਇੱਥੇ ਆਹ ਲਵਾਇਆ ਤੰਗ ਥਾਂ ਤੇ, ਕਿਉਂਕਿ ਜੇ ਪਿੱਛੇ ਉਹ ਬੈਰੀ ਲਾਉਂਦੇ ਨਾ ਬੈਰੀਕੇਡ ਟੋਲ ਪਲਾਜ਼ੇ ਕੋਲੇ, ਉਹਨਾਂ ਦਾ ਬੈਰੀਕੇਡ ਖੜਨਾ ਨਹੀਂ ਸੀ ਹੁਣ ਨੂੰ, ਪਾਸੇ ਦੋਨਾਂ ਪਾਸੇ ਲੰਘਣ ਨੂੰ ਥਾਂ ਸੀਗੀ, ਕਿੰਨਾ ਕੁ ਚੌੜਾ ਕਰ ਲੈਂਦੇ ਉਹ। ਵੀਹ ਹਜ਼ਾਰ ਬੰਦਾ ਸੀਗਾ, ਇੰਨੇ ਬੰਦੇ ਨੂੰ ਤੁਸੀਂ ਹਜ਼ਾਰ ਨੂੰ ਦੋ ਹਜ਼ਾਰ ਨੂੰ ਰੋਕਣਾ, ਬਾਕੀ ਪਾਸਿਆਂ ਦੇ ਹੋ ਕੇ ਗਾਂਹ ਜਾ ਵੜਦੇ। ਸੋ ਇਸੇ ਕਰਕੇ ਜਿਹੜਾ ਤੰਗ ਥਾਂ ਦਿੱਤਾ ਇੱਥੇ ਜਿਹੜਾ ਪੁਆਇੰਟ ਉਹਨਾਂ ਨੂੰ, ਇਹ ਬਿਲਕੁਲ ਇਸ ਅੰਦੋਲਨ ਨੂੰ ਫੇਲ ਕਰਨ ਦੀ ਖਾਤਰ ਜਾਂ ਹਰਿਆਣਾ ਦੀ ਸਪੋਰਟ ਕਰਨ ਦੀ ਖਾਤਰ ਹੈਗੀ ਹੈ। ਸੋ ਇਸ ਕਰਕੇ ਜੇ ਅਸੀਂ ਹੱਥਾਂ ਤੱਕ ਨਾ ਉਹਨਾਂ ਦਾ ਕੋਈ ਜਵਾਬ ਆਇਆ ਕੋਈ, ਅਸੀਂ ਕਹਾਂਗੇ ਵੀ ਸਰਕਾਰ ਇਹ ਜਿਹੜੀ ਪੰਜਾਬ ਤੇ ਹਰਿਆਣਾ ਸਰਕਾਰ ਦੋਨੇ ਰੋਕ ਰਹੀਆਂ ਨੇ।
ਹੁਣ ਕੋਈ ਮੀਟਿੰਗ ਦੀ ਗੱਲ ਚੱਲੀ ਆ ਪ੍ਰਸ਼ਾਸਨ ਦੇ ਨਾਲ?
ਨਹੀਂ ਜੀ, ਗੱਲ ਜਿਹੜੀ ਹੈਗੀ ਹੈ ਪ੍ਰਸ਼ਾਸਨ ਨਾਲ ਨਹੀਂ, ਕਹ ਲਓ ਵੀ ਕੇਂਦਰ ਸਰਕਾਰ ਨਾਲ।
ਕੇਂਦਰ ਸਰਕਾਰ
ਪ੍ਰਸ਼ਾਸਨ ਦਾ ਤਾਂ ਮਤਲਬ ਹੀ ਨਹੀਂ ਕੋਈ। ਪ੍ਰਸ਼ਾਸਨ ਦੇ ਕੋਲੇ ਜਿਹੜੀਆਂ ਮੰਗਾਂ ਦਾ ਨਿਪਟਾਰਾ ਕਰਨਾ
ਕੇਂਦਰ ਸਰਕਾਰ ਦੀ ਉਹ ਗੱਲ ਕਰਦੇ ਹਾਂ, ਕੇਂਦਰ ਸਰਕਾਰ ਨਾਲ ਕੋਈ ਚੱਲੀ ਆ?
ਕੇਂਦਰ ਸਰਕਾਰ ਦਾ ਸਾਨੂੰ ਉਹ ਹਾਂ ਜੀ, ਉਹ ਅਜੇ ਵੀ ਚੱਲ ਰਹੇ ਆ।
ਉਹ ਤੇ ਵੇਖੋ ਜੀ, ਅਜੇ ਨਹੀਂ ਹਟ ਰਹੀ। ਇਹ ਜੀ ਪੰਜਾਬ ਦੇ ਵਿੱਚ ਅੰਡਰ ਹੋ ਰਹੇ ਨੇ, ਪੰਜਾਬ ਦੇ।
ਹਾਂ ਹਾਂ,
ਹਾਂਜੀ ਹਾਂਜੀ।
ਬਕਾਇਦਾ ਕੋਈ ਨਹੀਂ ਕੋਈ ਨਹੀਂ, ਬਕਾਇਦਾ ਬਕਾਇਦਾ ਕੇਂਦਰ ਸਰਕਾਰ ਵੱਲੋਂ ਨਹੀਂ ਆਇਆ।
ਇਹ ਲਗਾਤਾਰ ਜਿਹੜੇ ਗੋਲੇ ਉਹਨਾਂ ਦੇ ਵੱਲੋਂ ਹੁਣ ਵੀ ਦਾਗੇ ਨੇ ਜਿਹੜੇ ਸ਼ੁਰੂ ਕਰ।
ਉਹ ਜਿਹੜਾ ਹੋਰ ਜਿਹੜੀਆਂ ਹੈਗੇ ਆ, ਕੋਈ ਚਿੱਠੀ ਆਈ ਹੋਵੇ, ਕੋਈ ਇਹੋ ਜਿਹਾ ਨਹੀਂ ਆਇਆ।
ਹਾਂ,
ਉਹ ਸੁਨੇਹੇ ਜਿਹੜੇ ਹੈਗੇ ਨੇ ਉਹ ਆ ਰਹੇ ਆ ਵੀ ਅਸੀਂ ਚਾਹੁੰਦੇ ਆ, ਅਸੀਂ ਕਹੇ ਵੀ ਚਿੱਠੀ ਭੇਜੋ ਫਿਰ ਅਸੀਂ ਵਿਚਾਰ ਲਾਂਗੇ।
ਇਹ ਤਾਂ ਸਰਹੱਦ ਵਾਲਾ ਮਾਹੌਲ ਬਣਿਆ ਵਾ ਭਾਰਤ ਪਾਕਿਸਤਾਨ ਵਾਲਾ, ਕਿਉਂਕਿ ਡਰੋਨ ਵੀ ਇੱਧਰ ਆਉਂਦੇ ਨੇ। ਇਹਦੀ ਇਹਦੀ ਕੋਈ ਕਾਰਵਾਈ, ਕੋਈ ਕਾਨੂੰਨੀ ਕਾਰ
ਹਾਂਜੀ, ਕੋਈ ਨਹੀਂ ਕੋਈ ਕੋਈ ਨਹੀਂ ਯਾਰ, ਜੇ ਵੱਜ ਜੂ ਫਿਰ ਕੀ ਹੋ ਜਾਊਗਾ।
ਕਾਨੂੰਨੀ ਕਾਰਵਾਈ ਹੁੰਦੀ ਹੈ ਜੀ ਕੋਈ
ਹਾਂ ਹਾਂ ਹਾਂ,
ਕਾਨੂੰਨੀ? ਤੁਸੀਂ ਕਾਨੂੰਨੀ ਤੌਰ ਤੇ ਅਦਾਲਤ ਦੇ ਵਿੱਚ ਵੀ ਕੋਈ ਆਪਣੀ ਰਿਟ ਰੁੱਟ ਪਾਈ ਆ ਜਾਂ ਕੋਈ ਅਪੀਲ ਕੀਤੀ ਆ ਕਿ ਸਾਡੇ ਤੇ ਜੋ?
ਹਾਈ ਕੋਰਟ ਦੇ ਵਿੱਚ ਰਿਟ ਗਈ ਹੈ, ਅਸੀਂ ਨਹੀਂ ਪਾਈ।
ਜੀ
ਇੱਥੋਂ ਦੇ ਜਿਹੜੇ ਇਲਾਕੇ ਵਾਲੇ ਲੋਕ ਹੈ ਜਿਹੜੇ ਤੰਗ ਹੈ ਹਫ਼ਤੇ ਤੋਂ, ਉਹਨਾਂ ਨੇ ਪਾਈ ਹੈ।
ਹਾਂਜੀ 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 ਹਾਂਜੀ।
ਹਾਈ ਕੋਰਟ ਦੀ ਹਾਈ ਕੋਰਟ ਦੀ ਵੀ ਰੂਲਿੰਗ ਇਹਨਾਂ ਨੂੰ ਹਦਾਇਤ ਡਾਇਰੈਕਸ਼ਨ ਆ ਗਈ ਵੀ ਤੁਸੀਂ ਆਹ ਜਿਹੜੀ ਹੈਗੀ ਆ ਨਾਕੇਬੰਦੀ ਕੀਤੀ ਹੈ, ਸੜਕਾਂ ਰੋਕੀਆਂ, ਲੱਖਾਂ ਲੋਕਾਂ ਨੂੰ ਤੁਸੀਂ ਹਫ਼ਤੇ ਤੋਂ ਪਰੇਸ਼ਾਨ ਕਰ ਰਹੇ ਹੋ, ਕੋਈ ਤੁਹਾਨੂੰ ਹੱਕ ਨਹੀਂ, ਇਹ ਤੁਸੀਂ ਖੋਲੋ। ਇਹ ਇਹਨਾਂ ਨੂੰ ਪ੍ਰੋਟੈਸਟ ਕਰਨ ਦਾ, ਜੇ ਤੁਸੀਂ ਕਹਿੰਦੇ ਆ ਵੀ ਇਹਨਾਂ ਕਰਕੇ ਇਹ ਅੰਦੋਲਨਕਾਰੀਆਂ ਕਰਕੇ ਲਾਈ ਆ, ਤੇ ਇਹਨਾਂ ਨੂੰ ਕੋਈ ਪ੍ਰੋਟੈਸਟ ਕਰਨ ਦਾ ਥਾਂ ਦਿਓ ਇਹ। ਤੇ ਇਹ ਹਾਈ ਕੋਰਟ ਦੀ ਕੱਲ ਇਹ ਆ ਗਈ ਬਕਾਇਦਾ ਰੂਲਿੰਗ, ਉਹਨਾਂ ਨੇ ਡਾਇਰੈਕਸ਼ਨ ਦੇਤੀ। ਉਹ ਕੀ ਡਾਇਰੈਕਸ਼ਨ ਤੇ ਇਹ ਹਰਿਆਣਾ ਸਰਕਾਰ ਜਾਂ ਕੇਂਦਰ ਸਰਕਾਰ ਕੀ ਕਰਦੇ, ਉਹ ਸ਼ਾਮ ਤੱਕ ਪਤਾ ਲੱਗੂਗਾ ਜੀ।
ਜਿਹੜੀ ਪਰਸੋਂ ਮੀਟਿੰਗ ਹੋਈ ਸੀ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਮੰਗਾਂ ਕਹਿੰਦੇ ਸੀ ਵੀ ਅਸੀਂ ਸਹਿਮਤੀ ਬਣਾ ਲੈਂਦੇ ਹਾਂ?
ਉਹ ਛੋਟੀਆਂ ਮੰਗਾਂ ਸੀਗੀਆਂ ਵੀ ਜਿਹੜਾ ਉਹ ਲਖੀਮਪੁਰ ਵਾਲਾ ਕਾਂਡ ਹੋਇਆ, ਜਿਹਦੇ 'ਚ ਫੱਟੜਾਂ ਨੂੰ ਨਹੀਂ ਪੈਸੇ ਮਿਲੇ, ਉਹ ਪੈਸੇ ਦੇ ਦਿੰਨੇ ਆ, ਤੇ ਉਹਨੂੰ ਉੱਥੇ ਜਗ੍ਹਾ ਦੇ ਦਿੰਨੇ ਆ ਦਿੱਲੀ ਯਾਦਗਾਰ ਬਣਾਉਣ ਦੀ ਖਾਤਰ।
ਹਾਂਜੀ ਹਾਂਜੀ।
ਜਿਹੜੇ ਕੇਸ ਹੈ ਦਿੱਲੀ ਅੰਦੋਲਨ ਵਾਲੇ, ਉਹ ਤੁਹਾਨੂੰ ਕੈਂਸਲੇਸ਼ਨ ਵਾਲੀ ਰਿਪੋਰਟ ਦੇ ਦਿੰਨੇ ਆ। ਮਤਲਬ ਇਹੋ ਜਿਹੀਆਂ ਛੋਟੀਆਂ ਮੰਗਾਂ ਸੀ। ਪਰ ਜਿਹੜੀਆਂ ਮੇਨ ਮੰਗਾਂ ਨੇ, ਜਿਨ੍ਹਾਂ ਤੇ ਦਿੱਲੀ ਅੰਦੋਲਨ ਸ਼ੁਰੂ ਹੋਇਆ ਸੀਗਾ, ਤਿੰਨ ਕਾਨੂੰਨਾਂ ਵਾਲੀ, ਐਮਐਸਪੀ ਵਾਲੀ, ਕਰਜ਼ੇ ਵਾਲੀ, ਬਿਜਲੀ ਬਿੱਲ ਵਾਪਸ ਲੈਣ ਵਾਲੀ, ਪ੍ਰਦੂਸ਼ਣ ਵਾਲੇ ਚੋਂ ਕਿਸਾਨਾਂ ਨੂੰ ਬਾਹਰ ਕਰਨ ਵਾਲੀ, ਉਹਨਾਂ ਮੰਗਾਂ ਤੇ ਨਹੀਂ ਅਜੇ ਗੱਲ ਕਰ ਰਹੇ।
ਤੁਹਾਡੀ ਆਪਦੀ ਆਪਣੀ ਹੁਣ ਰੂਪਰੇਖਾ ਅਗਲੀ ਕੀ ਹੋਊਗੀ ਜਿਹੜੀ ਇੱਥੋਂ ਅੰਦੋਲਨ ਦੀ ਅੱਗੇ?
ਰੂਪਰੇਖਾ ਤਾਂ ਹੈਗਾ ਵੀ ਦਿੱਲੀ ਕੂਚ ਵਾਲਾ ਜਿਹੜਾ ਅਸੀਂ ਐਲਾਨ ਕੀਤਾ, ਉਹਨੂੰ ਅਸੀਂ ਗਾਹਾਂ ਉਹਨੂੰ ਲਾਗੂ ਕਰਦੇ ਹੋਏ ਉਹਨੂੰ ਵੇਖਾਂਗੇ ਹਾਲਤ ਮੁਤਾਬਕ ਕਿਵੇਂ ਲਾਗੂ ਹੁੰਦਾ। ਦਿੱਲੀ ਕੂਚ ਵਾਲਾ ਜਿਹੜਾ ਪ੍ਰੋਗਰਾਮ ਹੈ ਉਹ ਸਟੈਂਡ ਕਰਦਾ ਉਵੇਂ ਦਾ ਉਵੇਂ, ਉਹਦੇ 'ਚ ਕੋਈ ਤਬਦੀਲੀ ਨਹੀਂ, ਰੱਤੀ ਭਰ ਵੀ ਤਬਦੀਲੀ ਨਹੀਂ। ਸੋ ਉਹਨੂੰ ਜੇ ਕੋਈ ਗਾਹਾਂ ਜਿਹੜਾ ਇਦੋਂ ਬਾਅਦ ਲਿਆ ਜਾਊਗਾ ਸਟੈਪ, ਉਹ ਦਿੱਲੀ ਕੂਚ ਵਾਲਾ ਜਿਹੜਾ ਐਲਾਨ ਹੈਗਾ ਉਹਦੀ ਰੋਸ਼ਨੀ ਦੇ ਵਿੱਚ ਹੀ ਲਿਆ ਜਾਊਗਾ।
ਪੰਜਾਬ ਦੀਆਂ ਬਾਕੀ ਜਥੇਬੰਦੀਆਂ ਨਾਲ ਨੇ ਤੁਹਾਡੇ?
ਬਾਕੀ ਜਥੇਬੰਦੀਆਂ ਜੀ ਆ ਰਹੀਆਂ, ਜਿਹੜੀਆਂ ਇਦੋਂ ਪਹਿਲਾਂ ਐਲਾਨ 'ਚ ਨਹੀਂ ਸੀਗੀਆਂ, ਉਹ ਹੁਣ ਹੌਲੀ ਹੌਲੀ ਆਉਣੀਆਂ ਸ਼ੁਰੂ ਕਰ ਗਈਆਂ। ਮੈਂ ਚਾਰ ਪੰਜ ਤੱਕ ਕੱਲ੍ਹ ਦਾ ਮੈਂ ਨਾਲ ਆ ਸਕਦਾ ਜਿਹੜੀਆਂ ਇਹ ਤੋਂ ਪਹਿਲਾਂ ਐਲਾਨ ਦੇ ਵਿੱਚ ਨਹੀਂ ਸੀਗੀਆਂ ਤੇਰਾਂ ਤਰੀਕ ਵਾਲੇ ਕੂਚ 'ਚ, ਪਰ ਮਗਰੋਂ ਕੱਲ੍ਹ ਉਹ ਆ ਗਈਆਂ, ਜਿਨ੍ਹਾਂ ਦੇ ਵਿੱਚ ਮਨਜੀਤ ਰਾਏ ਆ ਇੱਕ, ਸੁਣਿਆ ਹੋਣਾ ਤੁਸੀਂ, ਆਪਣਾ ਦੁਆਬੇ ਦੀ ਕਿਸਾਨ ਜਥੇਬੰਦੀ ਦਾ ਆਗੂ ਹੈ। ਉਹ ਕੱਲ੍ਹ ਵਿੱਚ ਇੱਥੇ ਉਹਨਾਂ ਨੇ ਆ ਕੇ ਇੱਥੇ ਕਿਹਾ ਵੀ ਸਾਡੀ ਜਥੇਬੰਦੀ ਵਿੱਚ ਆ ਗਈ। ਕੱਲਾ ਕਿਹਾ ਹੀ ਨਹੀਂ, ਆਪਦੇ ਬੰਦੇ ਲੈ ਕੇ ਵੀ ਸ਼ਾਮਲ ਹੋਏ ਆ। ਤੇ ਉਹਨਾਂ ਦੇ ਇੱਥੇ ਗਾਹਾਂ ਜਦੋਂ ਗਾਹਾਂ ਵਧ ਰਹੇ ਸੀਗੇ, ਅਥਰੂ ਗੈਸ ਵੀ ਡਿੱਗਿਆ ਉਹਨਾਂ ਦੇ, ਪਾਣੀ ਵੀ ਡਿੱਗਿਆ ਉੱਤੇ। ਐਵੇਂ ਜਿਹੜੀ ਦੂਜਾ ਸਤਨਾਮ ਸਿੰਘ ਬਹਿਰੂ ਇੱਥੋਂ ਦਾ ਪੁਰਾਣੇ ਲੀਡਰ ਪੁਰਾਣੇ ਦਾ, ਉਹ ਉਹਨਾਂ ਨੇ ਵੀ ਐਲਾਨ ਕਰਤਾ ਸੀ, ਨਾਲ ਬੂਟਾ ਸਿੰਘ ਸਾਦੀਪੁਰ ਹੈ। ਇਹ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਆ ਗਈਆਂ। ਹਾਂਜੀ, ਠੀਕ ਹੈ। ਹਾਂਜੀ, ਡੱਲੇਵਾਲ ਤਾਂ ਪਹਿਲਾਂ ਹੀ ਨਾਲ ਹੈ ਤਾਂ।
ਮਨਜੀਤ ਰਾਏ ਜੀ ਕੱਲ ਉੱਥੇ ਅੱਗੇ
ਉਗਰਾਹਾਂ ਜਥੇਬੰਦੀ
ਉਗਰਾਹਾਂ ਜਥੇਬੰਦੀ ਨੇ ਹਜੇ ਆਈ ਨਹੀਂ ਉਹ, ਪਰ ਉਹਨਾਂ ਨੂੰ ਇੰਨਾ ਕੁ ਰਿਸਕ ਪਏ ਉਹਨਾਂ ਨੂੰ ਵੀ ਜੇ ਇਹਨਾਂ ਤੇ ਜ਼ਬਰ ਹੋਇਆ ਜਿਵੇਂ ਕੱਲ ਕੀਤਾ, ਫਿਰ ਅਸੀਂ ਅਸੀਂ ਆਵਾਂਗੇ ਵਿੱਚ। ਚਲੋ ਹੁਣ ਜ਼ਬਰ ਵੀ ਹੋ ਗਿਆ ਹੁਣ ਹੁਣ। ਹਾਂਜੀ ਹਾਂਜੀ ਹਾਂਜੀ।
ਸਨ ਸੁਰਜੀਤ ਫੂਲ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡਾ ਜਿਹੜਾ ਦਿੱਲੀ ਜਾਣ ਦਾ ਮਕਸਦ ਆ ਉਹ
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।